ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਇੱਕ ਖੁਸ਼ਖਬਰੀ ਹੈ ਜੀ ਤੇ ਸੰਗਤ ਨੂੰ ਵੀ ਬੇਨਤੀ ਹੈ ਜਰੂਰ ਅਰਦਾਸ ਕਰਿਓ ਅੱਗੋਂ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਹੋਰ ਤਰੱਕੀਆਂ ਹੁੰਦੀਆਂ ਰਹਿਣ ਲੋੜਵੰਦਾਂ ਦਾ ਇਲਾਜ ਹੁੰਦਾ ਰਹੇ ਇੱਥੇ ਜਿੰਨੇ ਵੀ ਪੇਸ਼ੈਂਟ ਸਾਡੇ ਇਸ ਟਾਈਮ ਐਡਮਿਟ ਨੇ ਸਾਰੇ ਉਹ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੋਈ ਮੈਂਬਰ ਪਿੱਛੇ ਉਹ ਇਲਾਜ ਕਰਾਉਣ ਵਾਸਤੇ ਵੀ ਹੈ ਨਹੀਂ ਸੀਗਾ ਮਜਬੂਰ ਸੀ ਉਹ ਲੋਕ ਅੱਜ ਬੜੀ ਵੱਡੀ ਜ਼ਰੂਰਤ ਸੀ ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਆਈਸੀਯੂ ਦੀ ਆਈਸੀਯੂ ਦੀ ਜਿਹੜੀ ਬੋਰਡ ਆ ਇਹ ਬਣ ਕੇ ਤਿਆਰ ਹੋ ਗਈ ਹੈ ਜੀ ਜਿਹੜੀ ਇਕੁਪਮੈਂਟਸ ਲੱਗਣੇ ਸੀਗੇ ਸਾਰੇ ਉਹ ਵੀ ਆਲਮੋਸਟ ਸਾਰੇ ਲੱਗ ਚੁੱਕੇ ਨੇ ਮਸ਼ੀਨਾਂ ਆ ਚੁੱਕੀਆਂ ਵੈਂਟੀਲੇਟਰ ਮਸ਼ੀਨ ਆ ਚੁੱਕੀ ਆ ਸਾਡੇ ਡਾਕਟਰ ਸਾਹਿਬ ਤਸ਼ਾਰ ਅਗਰਵਾਲ ਜੀ ਐਮਡੀ ਮੈਡੀਸਨ ਨੇ ਸਾਡੇ ਡਾਕਟਰ ਜਸਵਿੰਦਰ ਭੈਣ ਜੀ ਸਾਈਕੀਆਟ੍ਰਿਕ ਨੇ ਸਾਡੇ ਇਹ ਭੈਣ ਜੀ ਇਨਚਾਰਜ ਨੇ ਸਾਰੇ ਨਰਸਿੰਗ ਸਟਾਫ ਦੇ ਫਿਰ ਸਾਡੇ ਨਰਸਿੰਗ ਸਟਾਫ ਸਾਰਾ ਫਿਰ ਸਾਡੇ ਬੀਐਮਐਸ ਡਾਕਟਰ ਸਾਹਿਬ ਸਾਡੇ ਦੀ ਫਾਰਮੇਸੀ ਵਾਲੇ ਸਾਡੇ ਸਾਰੇ ਸਟਾਫ ਦੀ ਮਿਹਨਤ ਨਾਲ ਸਾਰਿਆਂ ਦੀ ਕੋਸ਼ਿਸ਼ ਸਦਕਾ ਸੰਗਤ ਦੇ ਸਹਿਯੋਗ ਸਦਕਾ ਅਸੀਂ ਅੱਜ ਆਈਸੀਯੂ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ ਸਾਡੇ ਬਾਪੂ ਬਜ਼ੁਰਗ ਸਾਡੇ ਪਰਿਵਾਰ ਦੇ ਸਰਪੰਚ ਮੋਤਪਾਰ ਇਸ ਆਈਸੀਯੂ ਦਾ ਅਦਗਾਟਨ ਕਰਨਗੇ ਤੇ ਉਸ ਤੋਂ ਬਾਅਦ ਆਈਸੀਯੂ ਦੇ ਵਿੱਚ ਜਿਹੜੇ ਬੈੱਡ ਲੱਗੇ ਨੇ ਇਹਨਾਂ ਦੇ ਉੱਪਰ ਉਹ ਲੋੜਵੰਦ ਪੇਸ਼ੈਂਟ ਠੀਕ ਹੋ ਸਕਣ ਜਿਨ੍ਹਾਂ ਦੀਆਂ ਸਮੱਸਿਆਵਾਂ ਇਸ ਕਦਰ ਵੱਧ ਜਾਂਦੀਆਂ ਵੀ ਸੜਕਾਂ ਤੇ ਲਵਾਰਸਾਂ ਵਾਂਗ ਜਾਂ ਆਪਣੇ ਘਰਾਂ ਦੇ ਵਿੱਚ ਹੀ ਲਵਾਰਸਾਂ ਵਾਂਗ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋ ਜਾਂਦੇ ਨੇ ਤੇ ਅੱਜ ਅਸੀਂ ਆਈਸੀਯੂ ਦਾ ਅਧ்கਾਟਨ ਕਰਨ ਜਾ ਰਹੇ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀ ਟੀਮ ਨੂੰ ਸਾਡੇ ਡਾਕਟਰ ਸਹਿਬਾਨ ਨੂੰ ਸਾਰਿਆਂ ਨੂੰ ਇੰਨੀ ਸ਼ਕਤੀ ਦੇਣ ਵੀ ਅੱਗੋਂ ਅਸੀਂ ਇੱਥੇ ਉਹ ਸੇਵਾ ਕਰ ਸਕੀਏ ਲੋੜਵੰਦਾਂ ਦੀ ਕਿਉਂਕਿ ਹਸਪੀਟਲ ਦੇ ਵਿੱਚ ਕੋਈ ਬਿੱਲ ਨਹੀਂ ਕਟਾਇਆ ਜਾਂਦਾ ਇਸ ਹਸਪੀਟਲ ਦੇ ਵਿੱਚ ਇੱਕ ਵੀ ਰੁਪਏ ਦੀ ਕੋਈ ਰਸੀਦ ਨਹੀਂ ਕੱਟੀ ਜਾਂਦੀ ਕਿਸੇ ਦੀ ਕਿਸੇ ਤੋਂ ਇੱਕ ਵੀ ਰੁਪਿਆ ਲਿਆ ਨਹੀਂ ਜਾਂਦਾ ਉਹ ਮੈਂਬਰ ਨੇ ਸਾਡੇ ਪਰਿਵਾਰ ਦੇ ਜਿਹੜੇ ਸਾਡੇ ਵਾਕਿਆ ਹੀ ਪਰਿਵਾਰ ਦੇ ਮੈਂਬਰ ਨੇ ਤੇ ਪਰਿਵਾਰਾਂ ਦੇ ਵਿੱਚ ਪੈਸੇ ਲੈ ਦੇ ਨਹੀਂ ਜਾਂਦੇ ਇਹ ਸਾਡੇ ਪਰਿਵਾਰ ਦੇ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸ਼ਕਤੀ ਵਖਸ਼ੀਆ ਅੱਜ ਹੁਣ ਡਾਕਟਰ ਸਾਹਿਬ ਆਪਾਂ ਚੱਲੀਏ ਘਰ ਨੂੰ ਕਰੀਏ ਆ ਜੀ ਸਰ ਡਾਕਟਰ ਸਾਹਿਬ ਆਓ ਬਾਪੂ ਜੀ ਪਹਿਲਾਂ ਡਾਕਟਰ ਸਾਹਿਬ ਦਾ ਕਰੋ ਮਾਣ ਫੜ ਪਾਓ ਇਹਨਾਂ ਦੀ ਗੱਲ 'ਚ ਆ ਵਾਹਿਗੁਰੂ ਵਾਹਿਗੁਰੂ ਆ ਉਧਰ ਪਾਓ ਭੈਣ ਜੀ ਦੇ ਉਹ ਡਾਕਟਰ ਸਾਹਿਬ ਦੇ ਆ ਇੱਧਰ ਪਾਓ ਆ ਡਾਕਟਰ ਸਾਹਿਬ ਦੇ ਸਾਰਿਆਂ ਨੇ ਪਾਓ ਸੋਨਿਹਾਲ ਉਹ ਬਿੱਤਰੀ ਲੋ ਸੁਖਲੇ ਭਾਈ ਉਧਰ ਆਜੋ ਆਜਾ ਅਡਰ ਸਾਹਿਬ ਅੱਗੇ ਆਓ ਜੀ ਦਾ ਜੱਜੀ ਆਓ ਆਜੋ ਆਜੋ ਪਾਪੂ ਜੀ ਆਜੋ ਅਡਰ ਸਾਹਿਬ ਦੇ ਪਾਪ ਹਾਂ ਉਹ ਗੋਸ਼ੀ ਪਾਪੂ ਉਧਰ ਆਜੋ ਅੱਗੇ ਆਜੋ ਆਜੋ ਭੈਣੇ ਅੱਗੇ ਆਓ ਤੁਸੀਂ ਆਓ ਅੱਗੇ ਆਓ ਇਹ ਤੁਹਾਡਾ ਮਹਿਕਮਾ ਮੈਂ ਮੈਂ ਨਾਲ ਆ ਭੈਣੇ ਮੈਂ ਨਾਲ ਆ ਤੁਹਾਡੇ ਮੈਂ ਨਾਲ ਲੱਗੋ ਅਡਰ ਸਾਹਿਬ ਕਰੋ ਚਲੋ ਭੈਣ ਜੀ ਤੁਸੀਂ ਵੀ ਨਾਲ ਲਾਵਾ ਲਾਵਾ ਹੱਥ ਨਾਲ ਕੋਈ ਨਾ ਲਾਵਾ ਲਾਓ ਭੈਣੇ ਹੱਥ ਨਾਲ ਲਾਓ ਪਲੀਜ਼ ਲਾਓ ਛੋਟੀ ਜਿਹੀ ਇੱਕ ਰਸਮੀ ਆ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਕਿਰਪਾ ਕਰਨ ਲਓ ਸਾਰੇ ਜਾਣੇ ਲੈ ਲਓ ਜੀ ਕਿਸੇ ਸਿੰਘ ਢਾਲੀ ਵਾਲਾ ਬਾਪੂ ਜੀ ਸਾਡੇ ਜਕਾਰੇ ਲਾ ਰਹੇ ਨੇ ਉਹਨਾਂ ਦੇ ਚੂੜੇ ਤੇ ਸੱਟ ਲੱਗਣ ਕਰਕੇ ਉਹ ਮੂਰੇ ਨਹੀਂ ਹੋ ਸਕਦੇ ਡਾਕਟਰ ਨਾਲ ਤੁਰਦੇ ਆ ਵਾਹਿਗੁਰੂ ਕਿਰਪਾ ਕਰਨ ਇਦਾਂ ਦੇ ਰੱਬ ਰੂਪੀ ਮੈਂਬਰਾਂ ਦਾ ਸਾਡੇਆਂ ਦਾ ਸਾਨੂੰ ਸਾਥ ਮਿਲਦਾ ਰਹੇ ਆਜੋ ਡਾਕਟਰ ਸਾਹਿਬ ਅੱਗੇ ਅਰਦਾਸ ਕਰੀਏ ਆਜੋ ਤੇ ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ ਡਾਕਟਰ ਸਾਹਿਬ ਆਜੋ ਇੱਧਰ ਸਾਰੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਆਜੋ ਬਾਪੂ ਜੀ ਨਿਸ਼ਾਨ ਇੱਥੇ ਖੜ੍ਹ ਜਾਓ ਰਤਨਦੀਪ ਜੀ ਤੁਸੀਂ ਇੱਥੇ ਖੜ੍ਹ ਜਾਓ ਹਾਂ ਹਾਂਜੀ ਕਰੋ ਦਾ ਤੁਹਾਡੇ ਦੇ ਦਰਦ ਤੋਂ ਮਾਜੀ ਜੋ ਕੋਈ ਨਾਮ ਤਾਂ ਤੇਰਾ ਕੋ ਨਾਂ ਤਾਂ ਤੇਰੀ ਬੜਾਈ ਕੋਈ ਨਾਮ ਨਾ ਜਾਣੇ ਮੇਰਾ ਦਾਇਤ ਆ ਦਾ ਇੱਕ ਅੰਕਾਰ ਵੈਗੋ ਤੁਸੀਂ ਪਟਾਇਤਰੀ ਕੋ ਭੋਦੀ ਦੀ ਸੇਵਾ ਤਰੀ ਕੋ ਭੋਦੀ ਪਾਰਕ 41 ਦਸਮੀ ਪੈਥਨ ਬਗ 23 ਸਤੰਬਰ ਕੇ ਕੋ ਨਾਮ ਲੀਤੇ ਆਏ ਫਿਰ ਅੰਗਤ ਗੁਰ ਤੇ ਅਮਰਦਾ ਅਮਦਾਸੇ ਹੋਏ ਸਾਰਜਨ ਹਰ ਗੋਬਿੰਦਨੋ ਸਿਮਰੋ ਸਿਹਰਾਇਸਰ ਕਿਸ਼ੰਤ ਐਟੇ ਸਾਬ ਦੁਖ ਜਾਏ ਇੱਕ ਬਹਾਦਰ ਸਿਮਰੀਏ ਕਾਨੂੰਨ ਤੇ ਆਵੇ ਤਾਇ ਸਭ ਥਾਈ ਹੋਏ ਸੈਦਸ ਨੇ ਪਾਸ਼ਾ ਸਾਹਿਬ ਗੋਬਿੰਦ ਸਿੰਘ ਜੀ ਦੀ ਮਹਿਮਾ ਕਾਇਨਸਾ ਗਰਾਹ ਦੀ ਜੋਤ ਸ੍ਰੀ ਗੁਰੰਦ ਸਾਹਿਬ ਪਾਤਸ਼ਾਹ ਦੇ ਦਰਦਾਂ ਤੇ ਅੰਤਰ ਕੇ ਬੋਲੋ ਜੀ ਵਾਹਿਗੁਰੂ ਬਿਮਾ ਸੰਤਾ ਤੇ ਆਉਣ ਗਿਆ ਸੱਚੇ ਪਾਸ਼ਾ ਜੀ ਉਹਨਾਂ ਦੇ ਇਲਾਜ ਮੁਫਤ ਕੀਤੇ ਜਾਣਗੇ ਸੱਚੇ ਪਾਸ਼ਾ ਜੀ ਉਹ ਤਨ ਤਨ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਆਪਣਾ ਮੇਰ ਪਰ ਹੱਥ ਰੱਖਣੇ ਸੱਚੇ ਪਾਸ਼ਾ ਜੀ ਉਹ ਡਾਕਟਰ ਸਾਹਿਬ ਮੁਖ ਮੁਖੀ ਗੁਰਪ੍ਰੀਤ ਸਿੰਘ ਮਿੰਟੋ ਜੀ ਸਾਹ ਸੰਗਤ ਹਾਜ਼ਰ ਹੈ ਰਿੱਧੀਆਂ ਸਿੱਧੀਆਂ ਹਾਜ਼ਰ ਹਾਂ ਸੱਚੇ ਪਾਸ਼ਾ ਜੀ ਦੁੱਖਾਂ ਦਾ ਨਾਸੁੱਖਾਂ ਦਾ ਪ੍ਰਕਾਸ਼ ਕਰਨਾ ਇਸੇ ਤਰ੍ਹਾਂ ਡਾਕਟਰ ਸਚੇ ਪਾਸ਼ਾ ਜੀਓ ਸਮੂਹ ਸੰਗਤਾਂ ਦੀਆਂ ਸੇਵਾ ਕਰਦੇ ਰਹਿਣ ਉਹਨਾਂ ਦੀ ਵੱਡੀ ਉਮਰ ਕਰਨੀ ਕਾਜ ਰਾਸ ਕਰਨੇ ਸਚੇ ਪਾਸ਼ਾ ਜੀਓ ਅਸਤੇ ਆਖਰ ਵਾਲਾ ਘਾਟਾ ਭੁੱਲ ਜੂ ਮਾਫ ਕਰਨੀ ਸਰਬੱਤ ਦੇ ਘਰ ਰਾਸ ਕਰਨੇ ਸਹੀ ਪਿਆਰੇ ਮੇਲ ਜਿੰਨਾ ਮੇਰਾ ਨਾਮ ਜਿੱਥੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲੇ ਸੋ ਨਿਹਾਲ ਸਤਿ ਸ੍ਰੀ ਅਕਾਲ वाहगुरु जी का खालसा वाह निहान सात श्री अकालिहान सात श्री अकाल ਯਾਰ ਸਤਿ ਸ਼੍ਰੀ ਅਕਾਲ ਬੋਲੇ ਸੋਨਿਆ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਡਾਕਟਰਾਂ ਨੂੰ ਵਧਾਈ ਦਿਨਾ ਮਾਪੇਨਾਂ ਨੂੰ ਛਾਂਬਣ ਨੂੰ ਮਰੀਜ਼ਾਂ ਨੂੰ ਬਹੁਤ ਬਹੁਤ ਹੌਸਲਾ ਦੇਵੇ ਮੇਰ ਤਿਆਰਾ ਹੱਥ ਰੱਖੇ ਸ਼ਰਤੇ ਇਹਨਾਂ ਨੂੰ ਪੰਦਰ ਰਸਤੀ ਦੇ ਦੇ ਜਿਨ੍ਹਾਂ ਨੇ ਇੱਥੇ ਪ੍ਰੋਗਰਾਮ ਇਹ ਮਰੀਜ਼ਾਂ ਦਾ ਵਾਦਿਆਂ ਦਾ ਸੇਵਾ ਕਰਨੀਆਂ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ ਬਾਈ ਨਰਤੂ ਨੂੰ ਮਹਾਰਾਜ ਦੁਗਣਾ ਤਿਗਣਾ ਦੇਵੇ ਜੀ ਨੇ ਇਹ ਕੰਮ ਦੀ ਤਰੱਕੀ ਕੀਤੀ ਆ ਮਿਹਰਤਾਂ ਮਾਬਕੋ ਇਹਨਾਂ ਤੇ ਹੱਥ ਰੱਖੇ ਵਾਏ ਗੁੰਜੀ ਕਾ ਖਾਲਚਾ ਵਾਏ ਗੁੰਜੀ ਕੀ ਭਰੇ બસ ਸਾਰਿਆਂ ਨੂੰ ਵਧਾਈਆਂ ਜੀ ਬਹੁਤ ਬਹੁਤ ਸਾਡੇ ਡਾਕਟਰ ਸਹਿਬਾਨ ਦੀ ਸਾਰੀ ਟੀਮ ਨੂੰ ਸਟਾਫ ਨੂੰ ਮੇਰੀ ਬੇਨਤੀ ਹੈ ਭੈਣਾ ਤੇ ਭਰਾਵਾਂ ਨੂੰ ਆਪਾਂ ਇੱਕ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਦਾ ਹਸਪਤਾਲ ਦਾ ਅੱਜ ਜਿਹੜਾ ਆਈਸੀਯੂ ਸ਼ੁਰੂ ਕਰ ਰਹੇ ਆ ਇਹਦੇ ਵਿੱਚ ਆਪਾਂ ਸੰਗਤ ਦੀ ਰਲ ਮਿਲ ਕੇ ਸੇਵਾ ਕਰੀਏ ਕੋਈ ਜਿਹੜੀਆਂ ਕਮੀਆਂ ਪੇਸ਼ੀਆਂ ਕੋਈ ਹੈ ਉਹ ਵੀ ਆਪਾਂ ਹੌਲੀ ਹੌਲੀ ਦੂਰ ਕਰਾਂਗੇ ਜੀ ਸਾਰੀਆਂ ਜਿਹੜੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ ਵਿੱਚ ਮਸ਼ੀਨਰੀ ਦੀਆਂ ਹਜੇ ਬਹੁਤ ਸਾਰੀਆਂ ਕਿਉਂਕਿ ਤੁਹਾਨੂੰ ਪਤਾ ਕੋਈ ਇੱਕ ਮਿੰਟ ਬਹੁਤ ਮਹਿੰਗਾ ਆਉਂਦਾ ਜਿਹੜਾ ਹੈ ਨਾ ਇਹਦਾ ਹਸਪਤਾਲਾਂ ਦੇ ਨਾਲ ਰਿਲੇਟਡ ਆ ਪਰ ਜਿੰਨੇ ਕਿ ਆਪਾਂ ਨੂੰ ਜਰੂਰ ਸੀ ਅੱਜ ਉਹ ਆਪਾਂ ਲੈ ਲਿਆ ਸਮਾਨ ਬਾਕੀ ਅੱਗੇ ਦੇ ਅੱਗੇ ਡਾਕਟਰ ਸਾਹਿਬ ਆਪਾਂ ਲੈਂਦੇ ਰਹਾਂਗੇ ਤੁਹਾਡੇ ਸਹਿਯੋਗ ਦੀ ਸਾਥ ਦੀ ਲੋੜ ਆ ਸਰ ਭੈਣ ਜੀ ਤੁਹਾਡੇ ਵੀ ਸਾਥ ਦੀ ਲੋੜ ਆ ਹਨਾ ਆਪਾਂ ਹੁਣ ਜਿਹੜੇ ਅੱਗੇ ਪੇਸ਼ੈਂਟਾਂ ਨੂੰ ਵਾਪਸ ਮਨਾ ਕਰ ਦਿੰਦੇ ਸੀ ਜਾਂ ਕਿਵੇਂ ਜਿਹੜੇ ਬਹੁਤ ਸਾਈਕੀਐਟ੍ਰਿਕਲੀ ਪ੍ਰੋਬਲਮ ਚ ਹੁੰਦੇ ਸੀ ਜਾਂ ਤੁਹਾਡੇ ਸੀਰੀਅਸ ਹੁੰਦੇ ਸੀ ਪੇਸ਼ੈਂਟ ਆਪਾਂ ਨੂੰ ਉਹਨਾਂ ਦੀ ਪਹਿਲਾਂ ਇੱਥੇ ਮਿਹਨਤ ਕਰਦੇ ਅੱਠ ਅੱਠ 10 10 ਦਿਨ ਤੇ ਜਦੋਂ ਥੋੜੀ ਜੀ ਸੀਰੀਅਸਨੈਸ ਵੱਧਦੀ ਸੀ ਆਪਾਂ ਉਹਨੂੰ ਹਸਪੀਟਲ ਭੇਜਣਾ ਪੈਂਦਾ ਸੀ ਕਿਤੇ ਹੋਰ ਉਹ ਆਪ ਨੂੰ ਹੁਣ ਵਾਇਗਰੂ ਨੇ ਇੱਥੇ ਇੱਕ ਬਣਾ ਕੇ ਦਿੱਤਾ 8 ਬਿਟ ਦਾ ਇਹ ਆਪਾਂ ਇਹਦੇ ਵਿੱਚ ਆਈਸੀਯੂ ਦੇ ਵਿੱਚ ਵਧੀਆ ਪ੍ਰਬੰਧ ਕਰ ਸਕੀ ਉਹਨਾਂ ਦੀ ਜ਼ਿੰਦਗੀਆਂ ਬਚਾ ਸਕੀਏ ਤੁਹਾਡੇ ਸਾਥ ਦੀ ਲੋੜ ਆ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ ਸਾਰਿਆਂ ਦਾ ਸਟਾਫ ਦਾ ਵੀ ਡਾਕਟਰ ਸਾਹਿਬਾਨ ਦਾ ਵੀ ਡਾਕਟਰ ਬਾਕੀ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਨਹੀਂ ਨਹੀਂ ਵਾਇਗਰੂ ਜੀ ਜੀ ਮੇਰਾ ਥੈਂਕ ਯੂ ਥੈਂਕ ਯੂ ਬਸ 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 ਨਹੀਂ ਨਹੀਂ ਰਸਾ ਸਾਰੇ ਜਾਣੇ ਨਾ ਹੁਣ ਤੁਸੀਂ ਮੇਰੇ ਤੇ ਜ਼ਿੰਮੇਵਾਰੀ ਥੋੜੀ ਜ਼ਿੰਮੇਵਾਰੀ ਆਪਦੇ ਗਾਲੀ ਰੱਖੋਏ ਆਫਰੇਸ਼ੀਅਰ ਦੇ ਕਿਡਨੀ ਫੇਲਿਅਰ ਦੇ ਪੇਸ਼ੈਂਟ ਹੈ ਓਕੇ ਇਹਨਾਂ ਦੀ ਡਾਇਲਿਸਿਸ ਹੁੰਦੀ ਹੈ ਕੰਟੀਨਿਊਸ ਡਾਇਲਿਸਿਸ ਚੱਲ ਰਿਹਾ ਰਸਤੇ ਚ ਦੋ ਵਾਰ ਹੁੰਦਾ ਹੈ ਡਾਇਲਿਸਿਸ ਕਰਨ ਲਈ ਅਸੀਂ ਬਾਹਰ ਭੇਜਦੇ ਆਂ ਬਲਾਈਂਡ ਵੀ ਨੇ ਨਾ ਡਾਇਲਿਸਿਸ ਵਾਸਤੇ ਵੀ ਆਉਣ ਵਾਲੇ ਸਮੇਂ ਚ ਵਾਹਿਗੁਰੂ ਕਿਰਪਾ ਕਰਨ ਅਸੀਂ ਇੱਕ ਦੋ ਮਸ਼ੀਨਾਂ ਡਾਇਲਿਸਿਸ ਵਾਲੀਆਂ ਵੀ ਇੱਥੇ ਚਾਹਾਂਗੇ ਲੱਗ ਜਾਣ ਕਿਉਂਕਿ ਹੁਣ ਇਹ ਵੀਰੇ ਦੀ ਹਰ ਤਿੰਨ ਦਿਨਾਂ ਬਾਅਦ ਡਾਇਲਿਸਿਸ ਹੁੰਦੀ ਹੈ ਹਰ ਦਿਨਾਂ ਵਾਰ ਸਨ 10 ਦਿਨਾਂ ਵਾਰ ਸਾਨੂੰ ਕਿਸੇ ਹੋਰ ਬਾਹਰ ਹਸਪੀਟਲ ਚ ਭੇਜਣਾ ਪੈਂਦਾ ਤੇ ਉੱਥੋਂ ਡੈਲਸਿਸ ਕਰਵਾ ਕੇ ਫਿਰ ਇੱਥੇ ਹੀ ਆਉਣਾ ਪੈਂਦਾ ਤੇ ਜੇ ਹੌਲੀ ਹੌਲੀ ਸਿਸਟਮ ਇਦਾਂ ਦਾ ਬਣ ਜੇਵੇ ਵੀ ਇੱਥੇ ਹੀ ਡੈਲਸਿਸ ਹੋਣ ਲੱਗੇ ਹੁਣ ਜਿਵੇਂ ਇਹ ਬੈੱਡ ਆ ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਵਾ ਹਾਂਜੀ ਆ ਉੱਤੇ ਯਾਨੀ ਕਿ ਪੂਰੇ ਫੁੱਲੀ ਹਾਈਡਰੌਲਿਕ ਬੈੱਡ ਨੇ ਵੀ ਜੇ ਇਹ ਪਾਸੇ ਚੱਕਿਆ ਨਾ ਤਾਂ ਇਹ ਪਾਸਾ ਵੀ ਚੱਕਿਆ ਜਾਂਦਾ ਵਿਚੋ ਵੀ ਚੱਕਿਆ ਜਾ ਸਕਦਾ ਜੇ ਪੂਰਾ ਬੈੱਡ ਤੇ ਟੇਲਟ ਕਰਨਾ ਤਾਂ ਉਹ ਵੀ ਟੇਲਟ ਹੋ ਜਾਂਦਾ ਨਾ ਐਦਾਂ ਪੂਰੇ ਦਾ ਪੂਰਾ ਹੂੰ ਜਿੱਦਾਂ ਦੀ ਵੀ ਪੇਸ਼ੈਂਟ ਦੀ ਰਿਕੁਆਇਰਮੈਂਟ ਹੈਗੀ ਆ ਉਹਦੇ ਉੱਤੇ نیچے ਕਰਨ ਲਈ ਆ ਦੇਖੋ ਅਚੋ ਚੰਨੀ ਮਾ ਵੀ ਹੋ ਜਾਂਦਾ ਚਲੋ ਬੈੱਡਰ ਫੰਕਸ਼ਨ ਵਾਲਾ ਬੈੱਡ ਐ ਉਹ ਆਪਣੇ ਕੋਲ ਠੀਕ ਆ ਪੂਰੀ ਕੋਸ਼ਿਸ਼ ਕੀਤੀ ਆ ਹਸਪੀਟਲ ਦੇ ਇਸ ਆਈ ਸੀ ਯੂ ਦੇ ਵਿੱਚ ਵਾਸ਼ਰੂਮ ਅਲੱਗ ਨੇ ਅੰਦਰ ਬਣੇ ਹੋਏ ਹਰ ਇੱਕ ਬੈੱਡ ਨੂੰ ਮੰਨ ਲਓ ਅਲੱਗ ਤੋਂ ਪਰਦੇ ਲੱਗੇ ਹੋਏ ਨੇ ਜਿੱਦਾਂ ਦੀ ਵੀ ਆਪਾਂ ਵੱਡੇ ਹਸਪਤਾਲਾਂ ਦੇ ਵਿੱਚ ਦੇਖਦੇ ਆਈਸੀਯੂ ਉਸ ਤਰ੍ਹਾਂ ਅਸੀਂ 8 ਬੈਡ ਦਾ ਬੜਾ ਛੋਟਾ ਜਿਹਾ ਬਣਾਇਆ ਹਜੇ ਤਾਂ ਪਰ ਵਾਹਿਗੁਰੂ ਕਿਰਪਾ ਕਰਨ ਹੌਲੀ ਹੌਲੀ ਜ਼ਰੂਰਤਾਂ ਦੇ ਮੁਤਾਬਕ ਇਹ ਵੱਡਾ ਹੁੰਦਾ ਜਾਵੇ ਤੇ ਜਿੱਦਾਂ ਦੀਆਂ ਜ਼ਰੂਰਤਾਂ ਹੋਣਗੀਆਂ ਬਾਕੀ ਡਾਕਟਰ ਸਾਹਿਬ ਦਾ ਫੇਰ ਤੋਂ ਧੰਨਵਾਦ ਆ ਡਾਕਟਰ ਸਾਹਿਬ ਦੀ ਟੀਮ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਸਪੋਰਟ ਕੀਤਾ ਇੰਨਾ ਜ਼ਿਆਦਾ ਹੋਰ ਸਾਡੇ ਵੀਰ ਸਾਡੇ ਮਾਨਕਪੂਰੀ ਜੀ ਵੈਸੇ ਬਾਹਰ ਚਲੇ ਗਏ ਉਹਨਾਂ ਦਾ ਵੀ ਧੰਨਵਾਦ ਆ ਉਹਨਾਂ ਨੇ ਇਹ ਸਾਰੇ ਇਕੁਪਮੈਂਟ ਲੈਣ ਲਈ ਗਗਨ ਨਾਲ ਸਾਡੇ ਉਹਨੇ ਵੀਰ ਨੇ ਸਾਡੇ ਨੇ ਸਾਰਿਆਂ ਨੇ ਬਹੁਤ ਸਾਰੀ ਟੀਮ ਦੇ ਮੈਂਬਰਾਂ ਨੇ ਫਿਰ ਭੈਣਾ ਭਰਾਵਾਂ ਨੇ ਜਿਨ੍ਹਾਂ ਨੇ ਕਿਸੇ ਨੇ ਬੈੱਡ ਭੇਜਿਆ ਮਤਲਬ ਕਿਸੇ ਨੇ ਬੈੱਡ ਸ਼ੀਟਾਂ ਭੇਜੀਆਂ ਕਿਸੇ ਨੇ ਮੈਟ੍ਰਸ ਦਿੱਤੇ ਆ ਕਿਸੇ ਨੇ ਆ ਜਿਹੜੇ ਪੜਦੇ ਲੱਗੇ ਹੋਏ ਆ ਉਹ ਲਗਵਾ ਕੇ ਦਿੱਤੇ ਆ ਜਦੋਂ ਆ ਮਸ਼ੀਨਰੀ ਲਈ ਆ ਸਾਰੇ ਆ ਮੋਨੀਟਰ ਲਏ ਨੇ ਜਿਹੜੇ ਆ ਮੋਨੀਟਰ ਚੱਲ ਰਹੇ ਨੇ ਇਹ ਮੋਨੀਟਰਸ ਦੇ ਵਿੱਚ ਵੀ ਬਹੁਤ ਸਾਰੀਆਂ ਭੈਣਾ ਤੇ ਭਰਾਵਾਂ ਨੇ ਆਪਣੀ ਦਸਾਨੂੰ ਹਾਦੀ ਕਿਰਤ ਕਮਾਈ ਚ ਹਿੱਸਾ ਪਾਇਆ ਤੇ ਜਿਹਦੇ ਫਲਸਰੂਪ ਅਸੀਂ ਅੱਜ ਇਸ ਆਈਸੀਯੂ ਦੇ ਵਿੱਚ ਖੜਨ ਦੇ ਯੋਗ ਹੋਏ ਆ ਜਿੱਤੇ ਕਿਸ਼ੋਰ ਵਰਗੇ ਪੇਸ਼ੈਂਟ ਜਿਹੜੇ ਬੇਸਹਾਰਾ ਸੀ ਕੁਮਾਰ ਸਲਾਈ ਮਸ਼ੀਨ ਵਾਲੀ ਦੁਕਾਨ ਤੇ ਕੰਮ ਕਰਦਾ ਸੀ ਕਿੰਨਾ ਟਾਈਮ ਹੋ ਗਿਆ ਕਿਸ਼ੋਰ ਹੁਣ ਤੈਨੂੰ ਇਦਾਂ ਹੋਏ ਨੂੰ ਬਿਮਾਰ ਬਤ ਸਾਲ ਹੋ ਗਿਆ ਸਾਲ ਹੋ ਗਿਆ ਸਾਲ ਤੇਰੇ ਕਿਤੇ ਰਿਸ਼ਤੇਦਾਰ ਦੇ ਦੇਖਿਆ ਤੱਕ ਨਹੀਂ ਹੂੰ ਰਿਸ਼ਤੇਦਾਰ ਵੀ ਇਹ ਸੋਚਦੇ ਸੀ ਕਿ ਕਦੇ ਮਰੇ ਬਸ ਕੋਈ ਨਹੀਂ ਕੋਈ ਗੱਲ ਨਹੀਂ ਰਿਸ਼ਤੇਦਾਰ ਕੌਣ ਹੁੰਦੇ ਆ ਰਿਸ਼ਤੇਦਾਰ ਅਸੀਂ ਵੀ ਤੇਰੇ ਰਿਸ਼ਤੇਦਾਰ ਹੀ ਆ ਠੀਕ ਆ ਅਸੀਂ ਵੀ ਤੇਰੇ ਰਿਸ਼ਤੇਦਾਰ ਹੀ ਆ ਭਰਾ ਮਾਦਾ ਬਾਅਦ ਚ ਮੈਨੂੰ ਪਤਾ ਲੱਗਾ ਮੇਰੇ ਤਾਂ ਕੋਈ ਰਿਸ਼ਤੇਦਾਰ ਹੈ ਹੀ ਨਹੀਂ ਸਾਡੇ ਕੋਲੇ ਅਮੇਲਕੋਟਲੇ ਤੋਂ ਸਾਡੀ ਟੀਮ ਦੇ ਮੈਂਬਰ ਨੇ ਅਮਰਜੀਤ ਬਾਈ ਹੁਣੀ ਉਹ ਕਿਸ਼ੋਰ ਨੂੰ ਇੱਥੇ ਛੱਡ ਕੇ ਗਏ ਸੀ ਕਿਸ਼ੋਰ ਘਰ ਦੇ ਵਿੱਚ ਪਿਆ ਸੀ ਇਹਨਾਂ ਦੇ ਵਾਈਫ ਨੇ ਇਹ ਇਹਦਾ ਬੇਟਾ ਵਾ ਆ ਜੀ ਦੀ ਬੇਟੀ ਆ ਆ ਇੱਕ ਹੋਰ ਸਾਰਿਆਂ ਤੋਂ ਛੋਟਾ ਮਤਲਬ ਇੱਕ 14 ਸਾਲ ਦਾ ਬੇਟਾ ਹੋਰ ਆ ਜਿਹੜਾ ਉਹ ਘਰ 'ਚ ਆ ਚਾਰ ਬੱਚਿਆਂ ਦਾ ਇਹ ਬਿੜਲੀਆਂ ਬਿਲਕੁਲ ਖਤਮ ਹੋ ਗਈਆਂ ਡਾਇਲਸਿਸ ਹੁੰਦੀ ਆ ਹਾਰਟ ਵੀ ਬਹੁਤ ਘੱਟ ਕੰਮ ਕਰਦਾ ਪਰ ਦਲੇਰੀ ਐ ਇਸ ਬੰਦੇ ਦੀ ਹੌਸਲੇਸ ਬੰਦੇ ਦਾ ਇਹਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਬੰਦਾ ਅੱਜ ਵੀ ਇੱਕ ਜਿਉਣ ਦੇ ਲਈ ਜ਼ਿੰਦਗੀ ਨੂੰ ਅੱਗੇ ਜਿਉਣ ਦੇ ਲਈ ਹਿੰਮਤ ਨਹੀਂ ਹਾਰ ਰਿਹਾ ਹੌਸਲੇ ਦੇ ਨਾਲ ਇਲਾਜ ਕਰਾ ਰਿਹਾ ਸਾਡੇ ਕੋਲ ਜਦੋਂ ਲੈ ਕੇ ਆਏ ਸੀ ਵੀਰੇ ਹੁਣੇ ਅਮਰਜੀਤ ਹੁਣੀ ਉਸ ਟਾਈਮ ਉਹਦਾ ਟ੍ਰੀਟਮੈਂਟ ਬਿਲਕੁਲ ਰੁਕਿਆ ਹੋਇਆ ਸੀ ਸਾਰਾ ਕੁਝ ਇਹਨੂੰ ਡਾਕਟਰਾਂ ਨੇ ਦੱਸਤਾ ਸੀ ਪਹਿਲਾਂ ਕਿੱਥੋਂ ਟ੍ਰੀਟਮੈਂਟ ਕਰਾਇਆ ਭੈਣ ਤੁਸੀਂ ਸ਼ੁਰੂ ਵਿੱਚ ਜਦੋਂ ਪਤਾ ਲੱਗਿਆ ਤੁਹਾਨੂੰ ਫਰੀਦਕੋਟ ਫਰੀਦਕੋਟ ਉੱਥੋਂ ਪਤਾ ਲੱਗਿਆ ਤੁਹਾਨੂੰ ਗੁਰਦਿਆਂ ਦੇ ਬਾਰੇ ਉਹਨਾਂ ਨੇ ਦੱਸਿਆ ਸੀ ਸਾਰਾ ਅਛਾ ਜੀ ਉਹਨਾਂ ਨੇ ਜਦੋਂ ਡਾਕਟਰ ਐਡਮਿਟ ਕਰਕੇ ਦੋ ਜੀ ਹੁੰਦੇ ਦੇ ਕੇ ਕੰਦੇ ਠੀਕ ਹੋ ਗਿਆ ਮੁੰਡਾ ਜਾਉ ਲੈ ਅਛਾ ਜੀ ਫਿਰ ਉਸ ਤੋਂ ਬਾਅਦ ਕਿਉਂ ਪਤਾ ਲੱਗਿਆ ਤੁਹਾਨੂੰ ਗੁਰਦਿਆਂ ਬਾਰੇ ਅਸੀਂ ਸਾਹਮਣੇ ਡਾਕਟਰ ਨੂੰ ਦਿਖਾਇਆ ਸੀ ਸਾਡੇ ਸਾਹਮਣੇ ਰਹਿੰਦੇ ਉਹ ਕਹਿੰਦੇ ਸੇਵਾ ਕਰ ਲੋ ਸੇਵਾ ਕਰ ਲੋ ਕਰੀ ਹੂੰ ਤੇ ਮੈਨੂੰ ਪਤਾ ਜੀ ਜਦੋਂ ਉਹਨੇ ਕਹਿੰਤਾ ਸੇਵਾ ਕਰ ਲੋ ਤਾਂ ਮੈਂ ਕਰ ਤਾ ਕਿੰਨੇ ਟਾਈਮ ਪਹਿਲਾਂ ਕਹੀ ਸੀ ਇਹ ਗੱਲ ਉਹਨਾਂ ਨੇ ਕਹੀ ਸੀ 6 ਮਹੀਨੇ ਪਹਿਲਾਂ ਫਿਰ ਮੈਂ ਜਦੋਂ ਇੱਥੇ ਆ ਗਿਆ ਉਦੇ ਬਾਅਦ ਬਿਲਕੁਲ ਸੈੱਟ ਹੋ ਗਿਆ ਹੂੰ ਜਾਇ ਡੈਲਫਿਸ ਮੇਰੀ ਹੋ ਰਹੀ ਹੈ ਪਰ ਮੈਂ ਬਿਲਕੁਲ ਸੈਟਾ ਜਦੋਂ ਇੱਥੇ ਆਏ ਸੀ ਤੁਸੀਂ ਭੈਣੇ ਉਦੋਂ ਕੀ ਪ੍ਰੋਬਲਮ ਸੀ ਜ਼ਿਆਦਾ ਮੇਨ ਇਹਨੂੰ ਵੀਰੇ ਨੂੰ ਪੈਰ ਤੋਂ ਸੀ ਜਿਆਦਾ ਦਰਦ ਸੋਜ ਸੀ ਸਾਰਾ ਸਰੀਰ ਸੋਜਿਆ ਸੀ ਹੂੰ ਅੱਖਾਂ ਦੀ ਲਾਈਟ ਇਹਦੀ ਕਿਦੋਂ ਗਈ ਆ ਇਹਨਾਂ ਦੀ ਸ਼ੂਗਰ ਉਹ 6 ਮਹੀਨੇ ਪਹਿਲੇ ਗਈ 6 ਮਹੀਨੇ ਪਹਿਲਾਂ ਚਲੇ ਗਈ ਦੇਖੋ ਹੁਣ ਕਿਸ਼ੋਰ ਵਰਗੇ ਇੱਕ ਮਜ਼ਦੂਰ ਕਲਾਸ ਦੇ ਬੰਦੇ ਕਿੱਧਰ ਜਾਣ ਇਹੀ ਕਮਾਉਣ ਵਾਲਾ ਸੀਗਾ ਇਹ ਮੰਜੇ ਤੇ ਪਿਆ ਗਿਆ ਨਿੱਕੇ ਨਿੱਕੇ ਚਾਰ ਬੱਚੇ ਆ ਵਾਈਫ ਲੋਕਾਂ ਦੇ ਘਰੇ ਝਾੜੂ ਪੂੰਛਾ ਲਾਉਗੀ ਕੰਮ ਕਰੂਗੀ ਬੱਚਿਆਂ ਦਾ ਪੇਟ ਭਰੂਗੀ ਜਾਂ ਆਪਣੇ ਪਤੀ ਦਾ ਖਿਆਲ ਰੱਖੂਗੀ ਸਰਕਾਰੀ ਕੋਈ ਸੁਵਿਧਾ ਨਹੀਂ ਸਰਕਾਰੀ ਹਸਪਤਾਲਾਂ 'ਚ ਕੋਈ ਸੁਵਿਧਾ ਨਹੀਂ ਕੋਈ ਮਦਦ ਕਰਨ ਵਾਲਾ ਅੱਗੇ ਸਿਸਟਮ ਨਹੀਂ ਹੈਗਾ ਜਿਹੜਾ ਇਹਨੂੰ ਆ ਕੇ ਦੀ ਬਾਹ ਫੜੇ ਪਤਾ ਨਹੀਂ ਸਾਡੇ ਨਾਲ ਕਿਹੜੇ ਕੋਈ ਕਰਮ ਜੁੜੇ ਹੋਏ ਸੀ ਇਹਨਾਂ ਬੱਚਿਆਂ ਦੇ ਇਸ ਪਰਿਵਾਰ ਦੇ ਜਿਹੜਾ ਸਾਨੂੰ ਵਾਹਿਗੁਰੂ ਜੀ ਨੇ ਡਿਊਟੀ ਬਖਸ਼ੀ ਹੈ ਧੰਨਵਾਦ ਉਹ ਅਮਰਜੀਤ ਬਿਰੋਣੀ ਮੀਰਲ ਕੋਟਲੇ ਤੋਂ ਜਿਹੜੇ ਇਹਨਾਂ ਦੇ ਨਾਲ ਸਬੰਧ ਰੱਖਦੇ ਸੀ ਕਿ ਉਹਨਾਂ ਦੇ ਰਾਹੀਂ ਸਾਨੂੰ ਇਸ ਬੀੜ ਦੀ ਸੇਵਾ ਦਾ ਮੌਕਾ ਮਿਲਿਆ ਹੁਣ ਸਾਡੇ ਡਾਕਟਰਾਂ ਦੀ ਟੀਮ ਦੀ ਕੋਸ਼ਿਸ਼ਾਂ ਦੇ ਸਦਕਾ ਤੁਹਾਡੀਆਂ ਦੁਆਵਾਂ ਦੇ ਸਦਕਾ ਇਸ ਆਈਸੀਯੂ ਦੀ ਜਿਹੜੀ ਅੱਜ ਸ਼ੁਰੂਆਤ ਕਰਨ ਲੱਗੇ ਆ ਇਹ ਇੱਕ ਛੋਟੀ ਜੀ ਮੁੱਲੀ ਜੀ ਗੱਲ ਨਹੀਂ ਹੈਗੀ ਕੋਈ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਬਚਾਉਣ ਦੇ ਕੰਮ ਆਊਗਾ ਹੈ ਅਰਦਾਸ ਕਰਿਓ ਕਿ ਸ਼ੋਰ ਦੇ ਬੱਚੇ ਆਪਣੇ ਬਾਪ ਦੇ ਨਾਲ ਰਹਿ ਕੇ ਆਪਣਾ ਅਗਲਾ ਜੀਵਨ ਬਤੀਤ ਕਰ ਸਕਣ ਕਿਸ਼ੋਰ ਕਿਸੇ ਤਰੀਕੇ ਕੋਈ ਇਸ ਤਰ੍ਹਾਂ ਦੀ ਵਾਹਿਗੁਰੂ ਕਿਰਪਾ ਕਰਨ ਉੱਠ ਕੇ ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰ ਸਕਦਾ ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮਰੀਜ਼ ਨੇ ਜਿਹੜੇ ਬਿਨਾਂ ਇਲਾਜ ਦੇ ਵਿੱਚੋਂ ਸੜਕਾਂ ਤੇ ਜਾਂ ਆਪਣੇ ਹੀ ਘਰਾਂ ਦੇ ਵਿੱਚ ਐਦਾਂ ਹੀ ਦਮ ਤੋੜ ਜਾਂਦੇ ਨੇ ਬਿਨਾਂ ਇਲਾਜ ਤੋਂ ਉਹਨਾਂ ਨੂੰ ਇੱਥੇ ਇੱਕ ਬਿਹਤਰ ਇਲਾਜ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ